ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ, ਖੁਸ਼ੀਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ, ਹੱਸਦੇ ਖੇਡਦੇ ਰੱਖੇ ਸੱਚੇ ਪਾਤਸ਼ਾਹ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਵਿੱਚ ਮੈਂ ਤੁਹਾਨੂੰ ਮਾਡਰਨ ਕਹਾਣੀਆਂ ਸੁਣਾ ਦੇਈਦੀਆਂ ਨੇ, ਜਿਹੜੀਆਂ ਰਾਜੇ ਰਾਣਿਆਂ ਵਾਲੀਆਂ ਹੁੰਦੀਆਂ ਨੇ, ਇਹਨਾਂ ਨੂੰ ਬਾਤਾਂ ਕਿਹਾ ਜਾਂਦਾ ਹੈ। ਅੱਜ ਤੁਹਾਨੂੰ ਬਾਤ ਸੁਣਾਉਣ ਲੱਗੀ ਹਾਂ। ਸੋ ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ। ਇੱਕ ਰਾਜਾ ਸੀ ਤੇ ਉਹਦੇ ਪਹਿਲਾਂ ਤਾਂ ਕੋਈ ਔਲਾਦ ਨਾ ਹੋਈ। ਪਿੱਛੇ ਜੇ ਜਾ ਕੇ ਜਦੋਂ ਉਹਦੀ ਖਾਸੀ ਉਮਰ ਹੋ ਗਈ, ਫਿਰ ਉਹਦੇ ਇੱਕ ਬੇਟੀ ਨੇ ਜਨਮ ਲੈ ਲਿਆ। ਤਾਂ ਰਾਣੀ ਉਹਦੀ ਬੇਟੀ ਦੇ ਜਨਮ ਤੋਂ ਬਾਅਦ ਸਵਰਗ ਸਿਧਾਰ ਗਈ। ਹੁਣ ਉਹ ਪਿਓ ਧੀ ਉਹ ਰਹਿ ਗਏ। ਹੁਣ ਰਾਜੇ ਦੀ ਵੀ ਕਾਫੀ ਉਮਰ ਹੋ ਗਈ ਸੀ ਤੇ ਉਹ ਕੁੜੀ ਨੌਜਵਾਨ ਹੋ ਗਈ ਉਹਦੀ। ਉਹਨੂੰ ਕਹਿਣ ਲੱਗਿਆ ਵੀ ਧੀਏ, ਹੁਣ ਤੂੰ ਐਂ ਕਰ, ਮੁੰਡਾ ਪਸੰਦ ਕਰ ਕੋਈ, ਵਿਆਹ ਕਰਾ ਲਾ, ਵੀ ਮੇਰਾ ਵੀ ਹੁਣ ਕੀ ਪਤਾ ਹੁੰਦਾ, ਤਾਂ ਕਿ ਮੈਂ ਰਾਜ ਭਾਗ ਤੁਹਾਨੂੰ ਸਮਾ ਕੇ ਆਪਦਾ ਇੱਕ ਪਾਸੇ ਹੋ ਜਾਂ ਤੇ ਮੇਰੇ ਬੈਠੇ ਬੈਠੇ ਤੁਸੀਂ ਰਾਜ ਭਾਗ ਸਾਂਭ ਲਓ। ਉਹ ਕਹਿੰਦੀ, ਹਾਂ ਜੀ, ਮੇਰਾ ਵਿਆਹ ਤਾਂ ਹੋ ਹੀ ਜਾਣਾ ਪਿਤਾ ਜੀ, ਪਰ ਕਹਿੰਦੀ ਵਿਆਹ ਮੇਰੀ ਇੱਕ ਸ਼ਰਤ ਹੈ। ਉਹ ਕਹਿੰਦਾ, ਕੀ? ਕਹਿੰਦੀ, ਵਿਆਹ ਮੈਂ ਉਹਦੇ ਨਾਲ ਕਰਾਊਂ ਵੀ ਜਿਹੜਾ ਬੰਦਾ ਆ ਕੇ ਮੈਨੂੰ ਬੁਝਾਰਤ ਪਾਊਗਾ। ਜੇ ਤਾਂ ਮੈਂ ਉਹ ਬੁਝਾਰਤ ਬੁੱਝਤੀ, ਫਿਰ ਤਾਂ ਮੈਂ ਉਹਦਾ ਸਿਰ ਕਲਮ ਕਰੂੰਗੀ, ਜੇ ਮੈਂ ਨਾ ਬੁੱਝ ਸਕੀ ਤਾਂ ਮੈਂ ਉਹਦੇ ਨਾਲ ਵਿਆਹ ਕਰਾ ਲੂੰਗੀ। ਤਾਂ ਰਾਜਾ ਕਹਿੰਦਾ ਵੀ ਇਹ ਤਾਂ ਬੜੀ ਅਜੀਬ ਸ਼ਰਤ ਹੈ, ਖਾਮਖਾਹ ਹੀ ਤੂੰ ਲੋਕਾਂ ਦੇ ਜਵਾਕ ਮਾਰੇਂਗੀ। ਕਹਿੰਦੀ ਵੀ ਨਾ, ਮੇਰੀ ਤਾਂ ਸ਼ਰਤ ਹੀ ਇਹੀ ਹੈ ਕਿ ਉਹ ਜਿਵੇਂ ਜਿੱਦੀ ਹੁੰਦੇ ਨੇ ਵੱਡੇ ਘਰਾਂ ਦੇ ਜਵਾਕ ਫਿਰ। ਤਾਂ ਹੁਣ ਉਹ ਕਹਿਣ ਲੱਗਿਆ ਵੀ ਚੱਲ। ਉਹਨੇ ਭਾਈ ਸਾਰੇ ਮਨਿਆਦੀ ਕਰਵਾਤੀ ਸ਼ਹਿਰਾਂ ਪਿੰਡਾਂ 'ਚ ਦੂਰ ਦੂਰ ਤੱਕ। ਚਲੋ ਜੀ, ਰਾਜਿਆਂ ਦੇ ਪੁੱਤ ਬਥੇਰੇ ਆਏ, ਨਵਾਬਾਂ ਦੇ ਆਏ, ਹੋਰ ਪਿੰਡਾਂ 'ਚੋਂ ਵੀ ਆਏ। ਉਹ ਸਭ ਦੀਆਂ ਉਹ ਕਿਉਂ ਸਿੰਪਲ ਜਿਹੀਆਂ ਬੁਝਾਰਤਾਂ ਪਾਉਂਦੇ, ਉਹ ਬੁੱਝ ਦਿਆ ਕਰੇ ਤੇ ਉਹਨਾਂ ਦੇ ਸਿਰ ਕਲਮ ਕਰਾ ਦਿਆ ਕਰੇ। ਇੱਕ ਕਿਸੇ ਪਿੰਡ ਦੇ ਵਿੱਚ ਇੱਕ ਘੁਮਿਆਰ ਰਹਿੰਦਾ ਸੀ। ਉਹ ਮਾਂ ਪੁੱਤ ਹੀ ਰਹਿੰਦੇ ਸੀ। ਉਹ ਕਹਿਣ ਲੱਗਿਆ ਆਪਦੀ ਮਾਂ ਨੂੰ, ਕਹਿੰਦਾ, ਮਾਂ, ਮੈਨੂੰ ਰੋਟੀਆਂ ਪਕਾ ਕੇ ਦੇ ਦੇ ਵੀ ਮੈਂ ਵੀ ਦੇਖ ਕੇ ਆਵਾਂ, ਆਪਦੀ ਕਿਸਮਤ ਅਜਮਾ ਕੇ ਆਵਾਂ। ਉਹ ਕਹਿਣ ਲੱਗੀ ਵੀ ਪੁੱਤ ਤੂੰ, ਉਹਨੇ ਬਹੁਤ ਵੱਡੇ ਵੱਡੇ ਰਾਜਿਆਂ ਨਵਾਬਾਂ ਦੇ ਪੁੱਤ ਮਰਵਾਤੇ, ਵੀ ਆਪਾਂ ਕਿਹਦੇ ਵਿਚਾਰੇ ਹਾਂ। ਕਹਿੰਦਾ, ਨਾ, ਮੈਂ ਤਾਂ ਜਾਊਂਗਾ। ਉਹਦੀ ਮਾਂ ਨੇ ਬਹੁਤ ਜ਼ੋਰ ਲਾਇਆ ਵੀ ਨਾ ਜਾ, ਕਹਿੰਦਾ, ਨਾ, ਮੈਂ ਤਾਂ ਜਾਊਂਗਾ। ਹੁਣ ਉਹਦੀ ਮਾਂ ਸੋਚਦੀ ਹੈ ਵੀ ਉੱਥੇ ਪਤਾ ਨਹੀਂ ਇਹਨੂੰ ਕਿਵੇਂ ਤੜਫਾ ਤੜਫਾ ਕੇ ਮਾਰਨਗੇ।
ਉਹ ਭਾਈ ਉਹਦੀ ਜਿਹੜੀਆਂ ਰੋਟੀਆਂ ਪਕਾਉਂਦੀ ਉਹਨਾਂ 'ਚ ਹੀ ਜ਼ਹਿਰ ਪਾ ਦਿੰਦੀ ਆ ਵੀ ਚੱਲ ਇਹ ਜਦੋਂ ਖਾਊਗਾ ਰਾਹ 'ਚ ਹੀ ਮਰ ਜੂਗਾ, ਵੀ ਉਹ ਮੇਰੇ ਪੁੱਤ ਨੂੰ ਖਾਨੀ ਕਿਵੇਂ ਤੜਫਾਉਣਗੇ। ਤਾਂ ਕਹਿੰਦੀ ਵੀ ਮੈਂ ਰੋਟੀਆਂ 'ਚ ਤਾਂ ਪਾਤੀ ਜ਼ਹਿਰ, ਵੀ ਜੇ ਤਾਂ ਇਹਦੀ ਵਧੀ ਹੋਈ ਬਚ ਜੂਗਾ, ਨਹੀਂ ਦੇਖੀ ਜਾਊ ਫਿਰ, ਤੜਫ ਕੇ ਤਾਂ ਨਹੀਂ ਮਰੂਗਾ ਉੱਥੇ। ਤਾਂ ਹੁਣ ਉਹ ਗਧੇ ਦੇ ਉੱਤੇ ਸਮਾਨ ਲੈ ਕੇ ਆਪਦਾ ਚੱਲ ਪਿਆ। ਜਦੋਂ ਗਿਆ ਹੁਣ ਉਹ ਰਸਤੇ ਦੇ ਵਿੱਚ ਭੁੱਖ ਲੱਗੀ, ਰੋਟੀ ਲੱਗਿਆ ਖਾਣ ਕੱਢ ਕੇ, ਤਾਂ ਹਲੇ ਉਹਨੇ ਰੋਟੀ ਖੋਲ੍ਹੀ ਹੋਈ ਸੀ, ਸਾਹਮਣੇ ਉਹਨੂੰ ਖਰਗੋਸ਼ ਦਿਸ ਗਏ। ਉਹ ਜਿਹੜਾ ਉਹਨੂੰ ਖਰਗੋਸ਼ ਦਿਸਿਆ, ਉਹਨੇ ਸੋਚਿਆ ਵੀ ਲੈ ਇਹਦੇ ਮਾਰਦਾ ਤੀਰ, ਤੀਰ ਮਾਰ ਕੇ ਇਹਨੂੰ ਮਾਰ ਲੈਨਾ, ਵੀ ਇੱਥੇ ਇਹਨੂੰ ਭੁੰਨ ਕੇ ਰੋਟੀ ਖਾ ਲੂੰਗਾ ਇਹਦੇ ਨਾਲ। ਉਹ ਭਾਈ ਗਿਆ ਉੱਥੋਂ, ਰੋਟੀ ਉਹਨੇ ਹਲੇ ਖੋਲ੍ਹੀ ਹੋਈ ਸੀ, ਉਵੇਂ ਰੱਖ ਕੇ ਰੋਟੀਆਂ ਚਲਿਆ ਗਿਆ। ਤਾਂ ਉਹਲੇ ਜੇ ਜਾ ਕੇ ਉਹਨੇ ਜਦੋਂ ਤੀਰ ਮਾਰਿਆ, ਉਹ ਜਿਹੜਾ ਉਹਨੂੰ ਦਿਸਿਆ ਸੀ ਖਰਗੋਸ਼, ਉਹਦੇ ਤਾਂ ਵੱਜਿਆ ਨਹੀਂ, ਕਿਸੇ ਹੋਰ ਦੇ ਵੱਜ ਗਿਆ। ਤਾਂ ਜਦੋਂ ਉਹ ਕੋਲੇ ਗਿਆ, ਉਹਨੇ ਦੇਖਿਆ ਜਾ ਕੇ ਵੀ ਇਹਦੇ ਤਾਂ ਪੇਟ 'ਚ ਬੱਚੇ ਸੀ। ਉਹ ਬੱਚਿਆਂ ਨੂੰ ਚੱਕ ਲਿਆਇਆ, ਨਿੱਕੇ ਨਿੱਕੇ ਜਿਹੜੇ ਬਲੂਰ ਉਹਦੇ ਪੇਟ 'ਚ ਸੀਗੇ, ਅਤੇ ਲਿਆ ਕੇ ਉਹਨਾਂ ਨੂੰ ਭੁੰਨ ਕੇ ਰੋਟੀ ਖਾਣ ਲੱਗ ਗਿਆ। ਤਾਂ ਹੁਣ ਉਹ ਸੋਚਦਾ, ਉਹ ਜਦੋਂ ਰੋਟੀ ਖਾਣ ਲੱਗਿਆ ਆ ਕੇ, ਉਹਨੇ ਦੇਖਿਆ ਵੀ ਆਲੇ ਦੁਆਲੇ ਮੇਰੀਆਂ ਤਾਂ ਰੋਟੀਆਂ ਹੀ ਨਹੀਂ ਹੈਗੀਆਂ ਉਰੇ ਕਿਤੇ। ਤਾਂ ਗਧੇ ਨੂੰ ਦੇਖਿਆ, ਗਧਾ ਡਿੱਗ ਕੇ ਮਰਿਆ ਪਿਆ। ਕਿਉਂ? ਉਹ ਰੋਟੀਆਂ ਉਵੇਂ ਛੱਡ ਕੇ ਵਗ ਗਿਆ, ਰੋਟੀਆਂ ਗਧੇ ਨੇ ਖਾ ਲਈਆਂ। ਤਾਂ ਉੱਪਰੋਂ ਕੋਈ ਤਿੰਨ ਕਾਂ ਆਏ ਉੱਡ ਕੇ, ਕਾਂ ਆ ਕੇ ਗਧੇ ਦੇ ਮਾਰੀਆਂ ਠੁੰਗਾਂ, ਕਿਉਂ ਜ਼ਹਿਰ ਸੀ, ਉਹ ਤਿੰਨੇ ਕਾਂ ਮਰ ਗਏ। ਹੁਣ ਉਹ ਬੜਾ ਹੈਰਾਨ ਹੋਇਆ ਜਦੋਂ ਰੋਟੀ ਖਾਣ ਲੱਗਿਆ ਵੀ ਮੈਂ ਹੁਣ ਰੋਟੀ ਕਿੱਥੋਂ ਖਾਵਾਂ, ਮੈਨੂੰ ਤਾਂ ਭੁੱਖ ਬਹੁਤ ਲੱਗੀ ਹੋਈ ਸੀ। ਉਹਨੇ ਬੱਚੇ ਉਹ ਭੁੰਨੇ ਖਰਗੋਸ਼ ਦੇ ਖਾ ਲਏ। ਉਹ ਹੁਣ ਸੋਚਦਾ ਹੈ ਵੀ ਇਹ ਤਾਂ ਕਹਾਵਤ ਬਣ ਗਈ ਵੀ ਜਿਹੜੀ ਮੈਂ ਗਾਹਾਂ ਸੁਣਾਉਣੀ ਹੈ। ਉਹਨੇ ਕਹਾਵਤ ਬਣਾ ਲਈ ਵੀ ਜੋ ਮੈਨੂੰ ਦਿਖਿਆ ਸੀ, ਜੋ ਮੈਂ ਦੇਖਿਆ ਸੀ, ਉਹ ਮੈਥੋਂ ਮਾਰਿਆ ਨਹੀਂ ਗਿਆ, ਜੋ ਮੈਂ ਨਹੀਂ ਦੇਖਿਆ ਸੀ ਉਹ ਮਾਰਿਆ ਗਿਆ। ਜੋ ਹਲੇ ਜਨਮੇ ਵੀ ਨਹੀਂ ਸੀ, ਵੱਡੇ ਵੀ ਨਹੀਂ ਸੀ ਹੋਏ, ਉਹਨਾਂ ਬੱਚਿਆਂ ਨੂੰ ਮੈਂ ਖਾ ਲਿਆ। ਮੇਰੀ ਮਾਂ ਨੇ ਮੇਰਾ ਗਧਾ ਮਾਰਤਾ, ਫੇਰ ਗਧੇ ਨੇ ਤਿੰਨ ਕਾਂ ਮਾਰਤੇ। ਉਹਨੇ ਭਾਈ ਕਹਾਵਤ ਬਣਾ ਲਈ, ਉਹਨੇ ਤਾਂ ਰੱਟਾ ਲਾ ਲਿਆ।
ਹੁਣ ਜਦੋਂ ਪਹੁੰਚ ਗਿਆ ਜਾ ਕੇ ਸ਼ਹਿਰ 'ਚ ਉੱਥੇ ਰਾਜੇ ਦੇ, ਤਾਂ ਇੱਕ ਧਰਮਸ਼ਾਲਾ ਦੇ ਵਿੱਚ ਉਹਨੇ ਕਮਰਾ ਲੈ ਲਿਆ। ਉਹ ਧਰਮਸ਼ਾਲਾ ਵਾਲਾ ਉਹਨੂੰ ਕਹਿਣ ਲੱਗਿਆ ਵੀ ਕਿਵੇਂ, ਕੋਈ ਬਾਹਰੋਂ ਲੱਗਦਾ ਪਰਦੇਸੀ? ਉਹ ਕਹਿੰਦਾ, ਹਾਂ ਪਰਦੇਸੀ ਹਾਂ, ਵੀ ਮੈਂ ਰਾਜੇ ਦੀ ਧੀ ਦੀ ਕਹਾਵਤ ਪਾਉਣ ਆਇਆ ਉਹਨੂੰ। ਉਹ ਕਹਿੰਦਾ, ਉਹਨੂੰ ਦੇਖ ਕੇ ਉਹਦਾ ਲਿਬਾਸ, ਕਿਉਂ ਗਰੀਬ ਤਾਂ ਹੈਗਾ ਸੀ ਵਿਚਾਰਾ, ਘੁਮਿਆਰਾਂ ਦਾ ਮੁੰਡਾ। ਉਹਨੂੰ ਕਹਿੰਦਾ ਵੀ ਉੱਥੇ ਤਾਂ ਵੱਡੇ ਵੱਡੇ ਨਵਾਬ ਨਹੀਂ ਟਿਕੇ, ਵੀ ਤੂੰ ਕਿੱਥੇ ਟਿਕੇਗਾ? ਉਹ ਕਹਿੰਦਾ, ਚਲੋ ਜੀ, ਕਿਸਮਤ ਅਜਮਾਉਣ 'ਚ ਕੀ ਫਾਇਦਾ ਫਰਕ ਹੈ, ਕਹਿੰਦਾ ਚਾਹੀਦੀ ਹੈ ਅਜਮਾਉਣੀ। ਹੁਣ ਭਾਈ ਉਹ ਸਵੇਰੇ ਉੱਠਿਆ, ਰਾਜੇ ਦੇ ਮਹਿਲਾਂ 'ਚ ਵਗ ਗਿਆ। ਜਾ ਕੇ ਅਰਦਲੀ ਜਿਹੜੇ ਮੂਹਰੇ ਖੜ੍ਹੇ ਸੀ, ਉਹ ਅੰਦਰ ਨਾ ਵੜਨ ਦੇਣ, ਕਹਿੰਦੇ ਮੰਗਤੇ ਨਹੀਂ ਆਉਂਦੇ ਹੁੰਦੇ ਇੱਥੇ, ਮੰਗਤਿਆਂ ਨੂੰ ਨਹੀਂ ਹੈਗਾ ਅਲਾਊਡ ਅੰਦਰ ਜਾਣ ਲਈ। ਉਹ ਕਹਿੰਦਾ ਵੀ ਤੁਸੀਂ ਮੈਨੂੰ ਜਾਣ ਤਾਂ ਦਿਓ, ਮੈਂ ਤਾਂ ਬੁਝਾਰਤ ਬੁੱਝਣ ਆਇਆ, ਪਾਉਣ ਆਇਆ ਰਾਜੇ ਦੀ ਧੀ ਨੂੰ। ਚਲੋ ਜੀ, ਉਹ ਕਹਿੰਦੇ ਵੀ ਚੱਲ ਛੱਡੋ ਜੀ ਇਹਦੀ ਮਰੀ, ਕਹਿੰਦੇ ਤੈਂ ਮਰਨ ਦੀ ਉਹ ਹੋਊ ਤੇਰਾ ਇਰਾਦਾ, ਵਧੀ ਨਹੀਂ ਹੋਣੀ ਹੁਣ ਤੇਰੀ, ਤੈਂ ਵੀ ਮਰਨਾ, ਉੱਥੇ ਤਾਂ ਰਾਜੇ ਮਹਾਰਾਜਿਆਂ ਦੇ ਪੁੱਤ ਮੁੱਕ ਗਏ, ਨਵਾਬਾਂ ਸ਼ਹਿਨਸ਼ਾਹਾਂ ਦੇ ਪੁੱਤ ਮੁੱਕ ਗਏ, ਵੀ ਤੈਨੂੰ ਉੱਥੇ ਕੌਣ ਖੜ੍ਹਨ ਦੇਊ? ਉਹ ਕਹਿੰਦਾ, ਇੱਕ ਵਾਰੀ ਜਾਣ ਤਾਂ ਦਿਓ ਅੰਦਰ। ਚਲੋ ਜੀ, ਲੰਘ ਗਿਆ। ਹੁਣ ਰਾਜੇ ਨੇ ਉਹਨੂੰ ਇੱਕ ਕਮਰਾ ਦੇਤਾ। ਸਵੇਰ ਨੂੰ ਕਹਾਵਤ ਪਾਉਣ ਵਾਸਤੇ ਬੁਲਾ ਲਿਆ ਉਹਨੂੰ ਰਾ ਰਾਜੇ ਦੀ ਧੀ ਨੇ, ਰਾਜਕੁਮਾਰੀ ਨਾਜ਼ੀਆ ਸੀ ਉਹਦਾ ਨਾਮ, ਘੁਮਿਆਰ ਦਾ ਨਾਮ ਅਕਬਰ ਸੀ। ਤਾਂ ਉਹ ਨਾਜ਼ੀਆ ਨੇ ਬੁਲਾਇਆ, ਜਦੋਂ ਗਿਆ ਅਕਬਰ, ਉਹਨੂੰ ਕਹਿੰਦੀ ਵੀ ਪਾ ਕਹਾਵਤ, ਕੋਲੇ ਰਾਜਾ ਬੈਠਾ। ਉਹ ਕਹਿਣ ਲੱਗਿਆ ਵੀ ਉਹਨੇ ਇਹ ਕਹਾਵਤ ਪਾਤੀ, ਜੋ ਮੈਂ ਦੇਖਿਆ ਸੀ ਉਹ ਮ ਮਰਿਆ ਨਹੀਂ, ਜੋ ਮੈਂ ਨਹੀਂ ਦੇਖਿਆ ਸੀ ਉਹ ਮਾਰਿਆ ਗਿਆ। ਜੋ ਹਲੇ ਪੈਦਾ ਨਹੀਂ ਸੀ ਹੋਏ, ਵੱਡੇ ਨਹੀਂ ਸੀ ਹੋਏ, ਉਹਨਾਂ ਨੂੰ ਮੈਂ ਮਾਰ ਕੇ ਖਾ ਗਿਆ। ਮੇਰੀ ਮਾਂ ਨੇ ਮੇਰਾ ਗਧਾ ਮਾਰਤਾ, ਫੇਰ ਗਧੇ ਨੇ ਤਿੰਨ ਕਾਂ ਮਾਰਤੇ। ਹੁਣ ਉਹ ਸੋਚਦੀ ਹੈ ਵੀ ਕੀ ਮਤਲਬ ਹੋਇਆ ਇਹਨਾਂ ਦਾ। ਉਹ ਕਹਿਣ ਲੱਗੀ, ਰਾਜਾ ਕਹਿੰਦਾ ਵੀ ਬੁੱਝ, ਆਪਦੀ ਧੀ ਨੂੰ ਕਹਿੰਦਾ। ਉਹ ਕਹਿਣ ਲੱਗੀ ਵੀ ਮੈਨੂੰ ਤਿੰਨ ਦਿਨਾਂ ਦੀ ਮੋਹਲਤ ਦਿਓ ਪਿਤਾ ਜੀ। ਰਾਜਾ ਕਹਿੰਦਾ ਵੀ ਲੈ ਲੈ। ਹੁਣ ਤਿੰਨ ਦਿਨ ਦੀ ਮੋਹਲਤ ਲੈ ਲਈ, ਉਹਨੂੰ ਕਮਰੇ 'ਚ ਠਹਿਰਾਇਆ ਗਿਆ ਅਕਬਰ ਘੁਮਿਆਰ ਨੂੰ। ਤਾਂ ਰਾਤ ਨੂੰ ਕੀ ਕਰਦੀ ਹੈ ਉਹ ਰਾਜਕੁਮਾਰੀ, ਆਪਦੀ ਇੱਕ ਸੋਹਣੀ ਜਿਹੀ ਦਾਸੀ ਸੀ ਜਿਹੜੀ, ਉਹਨੂੰ ਭੇਜਦੀ ਹੈ ਸਜਾ ਕੇ ਉਹਦੇ ਕੋਲੇ, ਵੀ ਤੂੰ ਜਿਵੇਂ ਵੀ ਹੋ ਸਕੇ ਹਰ ਹੀਲਾ ਵਰਤ ਕੇ ਉਹ ਤੋਂ ਇਹਦਾ ਜਵਾਬ ਕਢਾ ਕੇ ਲਿਆ।
ਹੁਣ ਉਹ ਭਾਈ ਜਦੋਂ ਜਾਂਦੀ ਹੈ, ਉਹ ਵੀ ਸਮਝ ਜਾਂਦਾ ਵੀ ਇਹ ਚਾਲ ਹੈ ਕੋਈ, ਤਾਂ ਉਹ ਕਿਸੇ ਹਾਲਤ 'ਚ ਵੀ ਉਹਨੂੰ ਦੱਸਦਾ ਨਹੀਂ ਹੈਗਾ। ਉਹ ਮੁੜ ਆਉਂਦੀ ਹੈ। ਦੂਜੇ ਦਿਨ ਫੇਰ ਉਹ ਕਿਸੇ ਦਾਸੀ ਨੂੰ ਭੇਜਦੀ ਹੈ ਇਸੇ ਤਰ੍ਹਾਂ ਰਾਤ ਨੂੰ, ਉਹ ਫੇਰ ਉਹਨੂੰ ਵੀ ਨਹੀਂ ਚਾਲ ਸਮਝ ਕੇ ਦੱਸਦਾ। ਉਹ ਸਮਝ ਜਾਂਦਾ ਵੀ ਇਹ ਤਾਂ ਚਾਲਾਂ ਚੱਲ ਰਹੀਆਂ ਨੇ ਮੇਰੇ ਨਾਲ ਰਾਜਕੁਮਾਰੀ। ਉਹ ਵੀ ਮੁੜ ਆਉਂਦੀ ਹੈ। ਉਦੋਂ ਅਗਲੇ ਦਿਨ ਫਿਰ ਆਪ ਜਾਂਦੀ ਹੈ ਕੁੜੀ ਰਾਜੇ ਦੀ, ਨਾਜ਼ੀਆ, ਤਾਂ ਉਹਨੂੰ ਜਾ ਕੇ ਗੱਲਾਂ 'ਚ ਲਾਉਂਦੀ ਹੈ, ਪਰ ਉਹ ਦੱਸਦਾ ਨਹੀਂ। ਉਹ ਕਹਿੰਦਾ ਵੀ, ਕਹਿੰਦੀ ਮੈਨੂੰ ਦੱਸ ਦੇ ਇਹਦਾ ਮਤਲਬ ਕੀ ਹੈ। ਉਹ ਕਹਿੰਦਾ ਇੰਨਾ ਜਿੱਥੇ ਤਿੰਨ ਦਿਨ ਦਾ ਸਬਰ ਕਰਿਆ, ਕਹਿੰਦਾ ਥੋੜ੍ਹਾ ਜਿਹਾ ਹੋਰ ਕਰ ਲੈ, ਸਵੇਰੇ ਦੱਸ ਹੀ ਦੇਣਾ। ਹੁਣ ਜਦੋਂ ਸਵੇਰ ਆਈ, ਉਹ ਕਹਿਣ ਲੱਗਿਆ ਰਾਜੇ ਨੂੰ, ਮਹਾਰਾਜ ਵੀ ਤਿੰਨ ਦਿਨ ਹੋ ਗਏ। ਤਾਂ ਰਾਜਾ ਕਹਿਣ ਲੱਗਿਆ ਆਪਦੀ ਧੀ ਨੂੰ ਵੀ ਹੁਣ ਤੈਨੂੰ ਵਿਆਹ ਕਰਾਉਣਾ ਪਊ ਫਿਰ ਤੇਰੀ ਸ਼ਰਤ ਅਨੁਸਾਰ ਇਹਦੇ ਨਾਲ। ਉਹ ਕਹਿੰਦੀ ਮੈਂ ਤਾਂ ਨਹੀਂ ਇਹਦੇ ਨਾਲ ਵਿਆਹ ਕਰਾਉਂਦੀ। ਇਹ ਕਹਿੰਦੀ ਵਿਆਹ ਦੇ ਲਾਇਕ ਹੈ ਕਿਤੇ? ਸੋਹਣੇ ਨੂੰ ਕੀ ਕਰੂੰਗੀ? ਕਹਿੰਦੀ ਇਹ ਤਾਂ ਗਰੀਬ ਬੰਦਾ ਕੋਈ ਬਿਲਕੁਲ ਹੀ ਪਤਾ ਨਹੀਂ ਕੌਣ ਹੈ। ਤਾਂ ਫੇਰ ਕਹਿਣ ਲੱਗੀ ਵੀ ਵੈਸੇ ਹਲੇ ਮੇਰੀ ਸ਼ਰਤ ਇੱਕ ਹੋਰ ਵੀ ਹੈ। ਰਾਜਾ ਕਹਿੰਦਾ ਉਹ ਵੀ ਪਾ ਲੈ ਕੋਈ ਨਾ। ਹੁਣ ਰਾਜੇ ਨੂੰ ਵੀ ਯਕੀਨ ਸੀ ਵੀ ਜਿਹੜੀ ਇਹਦੀ ਸ਼ਰਤ ਹੈ ਜ਼ਰੂਰ ਪੂਰੀ ਕਰੂਗਾ ਬੰਦਾ। ਉਹ ਕਹਿਣ ਲੱਗੀ ਵੀ ਮੇਰੀ ਇਹ ਸ਼ਰਤ ਹੈ ਵੀ ਤੈਨੂੰ ਸੌ ਖਰਗੋਸ਼ ਦੇ ਕੇ ਜੰਗਲ 'ਚ ਭੇਜਾਂਗੇ, ਉਹਨਾਂ 'ਚੋਂ ਇੱਕ ਵੀ ਘਟਿਆ ਨਹੀਂ ਹੋਣਾ ਚਾਹੀਦਾ। ਦੂਜੀ ਗੱਲ ਹੈ, ਰਾਤ ਨੂੰ ਤੇਰੇ ਕਮਰੇ 'ਚ ਸੌ ਰੋਟੀਆਂ ਧਰੂੰਗੀ, ਸਵੇਰ ਨੂੰ ਉਹਨਾਂ 'ਚੋਂ ਇੱਕ ਨਹੀਂ ਬਚੀ ਹੋਣੀ ਚਾਹੀਦੀ। ਤਾਂ ਤੀਸਰਾ ਕਹਿੰਦੀ ਵੀ ਤਿਲ ਅਤੇ ਚੌਲ, ਤਿਲ ਚੌਲਾਂ ਦਾ ਢੇਰ ਲਾਵਾਂਗੇ ਤੇਰੇ ਕਮਰੇ 'ਚ, ਵੀ ਸਵੇਰ ਨੂੰ ਉਹ ਵੱਖੋ ਵੱਖ ਕਰ ਦੇਣੇ ਨੇ, ਉਹ ਅਸੀਂ ਮਿਕਸ ਕਰਕੇ ਉਹਨਾਂ ਨੂੰ ਤੇਰਾ ਉੱਥੇ ਢੇਰ ਲਾਊਂ ਤੇਰੇ ਕਮਰੇ 'ਚ, ਸਵੇਰ ਨੂੰ ਉਹਨਾਂ ਦਾ ਉਹ ਤਿਲ ਅੱਡ, ਚੌਲ ਅੱਡ ਵੱਖੋ ਵੱਖਰੇ ਹੋਣੇ ਚਾਹੀਦੇ ਨੇ, ਫੇਰ ਵਿਆਹ ਕਰਾਊਂਗੀ। ਹੁਣ ਉਹ ਵੀ ਕਹਿੰਦਾ ਇਹ ਤਾਂ ਬਹੁਤ ਅਜੀਬ ਸ਼ਰਤ ਹੈ, ਕਹਿੰਦਾ ਇਹ ਤਾਂ ਮੁਸ਼ਕਿਲ ਹੈ। ਕੁੜੀ ਤਾਂ ਹੁਣ ਖੁਸ਼ ਹੋ ਗਈ ਵੀ ਚੱਲ ਵਿਆਹ ਨਹੀਂ ਕਰਾਉਣਾ ਪਊ, ਨਾਲੇ ਇਹਨੂੰ ਮਰਵਾ ਦੂੰ ਪਰਾਂ। ਤਾਂ ਉਹ ਰਾਤ ਨੂੰ ਬਾਹਰ ਨਿਕਲ ਗਿਆ। ਬਾਹਰ ਨਿਕਲਿਆ ਤਾਂ ਅਚਾਨਕ ਉਹਦੇ ਸਾਹਮਣੇ ਇੱਕ ਕੋਈ ਜਾਦੂਗਰਨੀ ਤੁਰੀ ਜਾਂਦੀ ਸੀ, ਉਹ ਆ ਗਈ। ਪਤਾ ਨਹੀਂ ਜਿਵੇਂ ਕਹਿੰਦੇ ਨੇ ਵੀ ਰੱਬ ਭੇਜਦਾ। ਤਾਂ ਉਹ ਕਹਿਣ ਲੱਗੀ ਉਹਨੂੰ, ਕਹਿੰਦੀ ਕਿਵੇਂ ਬੜਾ ਲਮਕਾ ਕੇ ਜੇ ਮੂੰਹ ਖੜ੍ਹਾ ਹੈ ਉਦਾਸ, ਕੀ ਗੱਲ ਹੈ ਬੇਟਾ? ਉਹਨੇ ਉਹਨੂੰ ਸਾਰੀ ਕਹਾਣੀ ਸੁਣਾ ਦਿੰਦਾ ਆਪਦੇ ਘਰ ਤੋਂ ਚੱਲਣ ਦੀ ਉੱਥੇ ਤੱਕ।
ਤਾਂ ਉਹ ਕਹਿਣ ਲੱਗੀ ਵੀ ਚੰਗਾ, ਤੂੰ ਐਂ ਕਰੀਂ, ਆਹ ਮੈਂ ਤੈਨੂੰ ਇੱਕ ਬੰਸਰੀ ਦਿੰਦੀ ਹਾਂ, ਇਹ ਜਾਦੂ ਦੀ ਬੰਸਰੀ ਹੈ, ਵੀ ਜਦੋਂ ਤੂੰ ਖਰਗੋਸ਼ ਲੈ ਕੇ ਜਾਵੇਂਗਾ ਨਾ ਜਿੱਥੇ ਵੀ, ਜਦੋਂ ਤੂੰ ਵਾਪਸ ਮੁੜੇਂਗਾ, ਕਿਤੇ ਵੀ ਹੋਵੇਂ ਤੂੰ, ਬਸ ਇਹ ਬੰਸਰੀ ਵਜਾ ਦੀਂ, ਇਹਦੀ ਵੀ ਲੈਅ ਦੇ ਉੱਤੇ ਸਾਰੇ ਖਰਗੋਸ਼ ਤੇਰੇ ਕੋਲ ਇਕੱਠੇ ਹੋ ਜਾਣਗੇ। ਅਤੇ ਬਾਕੀ ਕਹਿੰਦੀ ਰਾਤ ਨੂੰ ਰੋਟੀਆਂ ਨੇ, ਕਹਿੰਦੀ ਤੂੰ ਉਦੋਂ ਬੰਸਰੀ ਵਜਾਈਂ, ਕੀੜੇ ਕੀੜੀਆਂ ਦੇ ਭੌਣ ਲੱਗ ਜਾਣਗੇ, ਕਹਿੰਦੀ ਉਹ ਰੋਟੀਆਂ ਤੜਕੇ ਨੂੰ ਕਹਿੰਦੀ ਪੀਸ ਵੀ ਨਹੀਂ ਥਿਆਉਣਾ ਕੋਈ। ਫੇਰ ਕਹਿੰਦੀ ਤੂੰ ਜਿਹੜਾ ਤਿਲ ਅਤੇ ਚੌਲੀ ਹੈ, ਕਹਿੰਦੀ ਉਹ ਵੀ ਕੀੜੇ ਕੀੜੀਆਂ ਦੇ ਢੇਰ ਲੱਗ ਜਾਣਗੇ, ਵੀ ਤਾਂ ਉੱਥੇ ਕੁਛ ਨਹੀਂ ਥਿਆਉਣਾ, ਉਹ ਵੱਖੋ ਵੱਖਰੇ ਕਰ ਦੇਣਗੇ। ਉਹ ਕਹਿੰਦੇ ਆ ਅੱਛਾ। ਰਾਤ ਨੂੰ ਕਹਿੰਦਾ ਜਾਨਵਰ ਆਉਣਗੇ ਰੋਟੀਆਂ 'ਤੇ, ਵੀ ਬਾਰੀਆਂ ਦੇ ਵਿੱਚ ਦੀ ਆਉਣਗੇ, ਉਹ ਸਭ ਖਾ ਜਾਣਗੇ। ਉਹ ਕਹਿੰਦਾ ਵੀ ਠੀਕ ਹੈ। ਹੁਣ ਉਹਨੇ ਲੈ ਤਾਂ ਲਈ, ਪਰ ਉਹਨੂੰ ਭਰੋਸਾ ਹੈ ਨਹੀਂ। ਤਾਂ ਹੁਣ ਅਗਲੇ ਦਿਨ ਸੌ ਖਰਗੋਸ਼ ਦੇ ਕੇ ਰਾਜਕੁਮਾਰੀ ਨਾਜ਼ੀਆ ਉਹਨੂੰ ਭੇਜਦੀ ਆ ਅਕਬਰ ਨੂੰ ਵੀ ਜਾ ਇਹਨਾਂ ਨੂੰ ਜੰਗਲ 'ਚ ਲੈ ਜਾ, ਇੱਕ ਵੀ ਘਟਣਾ ਨਹੀਂ ਚਾਹੀਦਾ। ਤਾਂ ਉਹ ਜਦੋਂ ਜਾਂਦਾ ਉੱਥੇ ਰਾਜਾ ਉਹਦੇ ਕੋਲ ਚਾਲ ਨਾਲ ਜਾਂਦਾ, ਚਾਲ ਬਣਾ ਕੇ। ਉਹਨੂੰ ਕਹਿੰਦਾ ਮੈਨੂੰ ਇੱਕ ਖਰਗੋਸ਼ ਦੇ ਦੇ। ਉਹ ਕਹਿੰਦਾ ਵੀ ਲੈ ਲੈ। ਕਹਿੰਦਾ ਕਿੰਨੇ ਦਾ ਦੇਵੇਂਗਾ? ਰਾਜਾ ਕਹਿੰਦਾ। ਉਹ ਕਹਿੰਦਾ ਉਹ ਉਹ ਰਾਜੇ ਨੂੰ ਪਛਾਣ ਲੈਂਦਾ, ਰਾਜਾ ਜਾਂਦਾ ਭੇਸ ਬਦਲ ਕੇ, ਉਹ ਪ ਪਛਾਣ ਲੈਂਦਾ ਵੀ ਇਹ ਹੁਣ ਆਹ ਰਾਜਾ ਚਾਲ ਚੱਲਣ ਆਇਆ ਮੇਰੇ ਨਾਲ। ਤਾਂ ਉਹ ਕਹਿਣ ਲੱਗਿਆ ਵੀ ਪੈਸਾ ਧੇਲੀ ਤਾਂ ਨਹੀਂ ਮੈਨੂੰ ਕੋਈ ਚਾਹੀਦਾ, ਵੀ ਮੈਨੂੰ ਤਾਂ ਸਿਰਫ ਮੇਰੀ ਵੀ ਇੱਕ ਸ਼ਰਤ ਹੈ। ਉਹ ਕਹਿੰਦਾ ਕੀ? ਕਹਿੰਦਾ ਮੇਰੀ ਜੁੱਤੀ ਲਾਹ ਕੇ ਮੇਰੇ ਪੈਰ ਧੋ, ਫਿਰ ਮੇਰੇ ਪੈਰਾਂ ਨੂੰ ਚੁੰਮ, ਬਸ ਮੇਰੀ ਆਹ ਸ਼ਰਤ ਹੈ, ਖਰਗੋਸ਼ ਲੈ ਜੀਂ। ਰਾਜੇ ਨੂੰ ਪਹਿਲਾਂ ਤਾਂ ਬੜਾ ਗੁੱਸਾ ਚੜ੍ਹਿਆ, ਫਿਰ ਉਹਨੇ ਸੋਚਿਆ ਵੀ ਚੱਲ ਇਹਨੇ ਕਿਹੜਾ ਮੈਨੂੰ ਪਛਾਣਿਆ, ਵੀ ਕਰ ਲੈਂਦਾ, ਇੱਥੇ ਕਿਹੜਾ ਕੋਈ ਦੇਖਦਾ ਮੈਨੂੰ। ਉਹਨੇ ਉਹਦੀ ਜੋ ਉਹਦਾ ਜੋੜਾ ਲਾਹਿਆ ਪੈਰਾਂ 'ਚੋਂ, ਪਾਣੀ ਨਾਲ ਉਹਦੇ ਪੈਰ ਧੋ ਕੇ ਉਹਦੇ ਪੈਰਾਂ ਨੂੰ ਚੁੰਮਿਆ। ਤਾਂ ਉਹਨੇ ਇੱਕ ਸ਼ ਕੁੜੀ ਨੇ ਨਾਲ ਇਹ ਵੀ ਸ਼ਰਤ ਰੱਖੀ ਸੀ ਤਿੰਨੇ ਸ਼ਰਤਾਂ ਦੇ ਨਾਲ, ਵੀ ਜਿਹੜਾ ਸਾਨੂੰ ਉਹੀ ਜਿਹੀ ਗੱਲ ਸੁਣਾਊ ਆ ਕੇ ਜਿਹਤੇ ਨਾ ਯਕੀਨ ਕਰੀਏ ਅਸੀਂ, ਤੈਨੂੰ ਇੱਕ ਉਹ ਗੱਲ ਸੁਣਾਉਣੀ ਪਊ ਵੀ ਜਿਹਤੇ ਅਸੀਂ ਚਾਹੁੰਦੇ ਹੋਏ ਵੀ ਯਕੀਨ ਨਾ ਕਰੀਏ। ਉਹ ਕਹਿੰਦਾ ਵੀ ਠੀਕ ਹੈ। ਹੁਣ ਭਾਈ ਜਦੋਂ ਰਾਜੇ ਨੇ ਲੈ ਲਿਆ ਇੱਕ ਖਰਗੋਸ਼, ਤੁਰ ਪਿਆ। ਮੁੰਡੇ ਨੇ ਉਹਨੇ ਚਰਵਾਹਾ ਸੀ ਜਿਹੜਾ ਉਹ ਖਰਗੋ ਘੁਮਿਆਰਾਂ ਦਾ ਮੁੰਡਾ ਖਰਗੋਸ਼ ਲੈ ਕੇ ਆਇਆ, ਉਹਨੇ ਬੰਸਰੀ ਵਜਾ ਲਈ। ਉਹਦੇ ਲਵੇ ਰਾਜੇ ਤੋਂ ਛੁੱਟ ਕੇ ਖਰਗੋਸ਼ ਤਾਂ ਭੱਜਿਆ ਆਇਆ, ਉਹ ਤਾਂ ਬੜਾ ਖੁਸ਼ ਹੋਇਆ। ਚਲੋ ਜਦੋਂ ਘਰ ਨੂੰ ਗਿਆ, ਉਹਨੇ ਐਂ ਖਰਗੋਸ਼ ਇਕੱਠੇ ਕਰ ਲਏ, ਬੰਸਰੀ ਵਜਾਈ, ਖਰਗੋਸ਼ ਆ ਗਏ ਜਿਹੜੇ ਇੱਧਰ ਉੱਧਰ ਗਏ ਸੀ। ਗਏ ਤਾਂ ਉਹਨੇ ਰਾਜਕੁਮਾਰੀ ਨੇ ਗਿਣਿਆਏ ਵੀ ਇਹ ਤਾਂ ਪੂਰੇ ਸੌ ਹੀ ਨੇ, ਇਹ ਤਾਂ ਪਾਸ ਹੋ ਗਿਆ।
ਤਾਂ ਦੂਜੇ ਦਿਨ ਸੌ ਰੋਟੀਆਂ ਧਰਾਈਆਂ ਉਹਨੇ, ਫੇਰ ਰਾਤ ਨੂੰ ਬੰਸਰੀ ਵਜਾਤੀ, ਵਾ ਬਾਰੀਆਂ ਦੇ ਵਿੱਚ ਦੀ, ਖਿੜਕੀਆਂ ਦੇ ਵਿੱਚ ਦੀ ਕਬੂਤਰ ਕਾਂ ਆ ਗਏ, ਉਹ ਸਾਰੀਆਂ ਰੋਟੀਆਂ ਨਿਬੇੜ ਗਏ। ਅਗਲੇ ਤੀਜੇ ਦਿਨ ਉਹਨੇ ਫੇਰ ਬੰਸਰੀ ਵਜਾਈ, ਉਹ ਤਿਲ ਅਤੇ ਚੌਲ ਅੱਡੋ ਅੱਡ ਕਰਤੇ ਕੀੜੇ ਕੀੜੀਆਂ ਨੇ। ਤਾਂ ਤੜਕੇ ਨੂੰ ਫੇਰ ਜਦੋਂ ਕਚਹਿਰੀ ਲਾਈ, ਉਹਨੂੰ ਬੁਲਾਇਆ ਗਿਆ ਵੀ ਆਹ ਤਿੰਨ ਸ਼ਰਤਾਂ ਤਾਂ ਤੈਂ ਪੂਰੀਆਂ ਕਰਤੀਆਂ, ਚੌਥੀ ਸ਼ਰਤ ਸੁਣਾ ਹੁਣ ਕਿ ਜਿਹੜੀ ਤੈਨੂੰ ਮੈਂ ਕਹੀ ਹੈ ਵੀ ਸਾਨੂੰ ਇਹੀ ਜਿਹੀ ਕੋਈ ਗੱਲ ਸੁਣਾਵੇਂਗਾ ਜਿਹਤੇ ਅਸੀਂ ਭਰੋਸਾ ਨਾ ਕਰੀਏ। ਤਾਂ ਉਹ ਕਹਿਣ ਲੱਗਿਆ ਵੀ ਰਾਜੇ ਨੂੰ ਕਹਿੰਦਾ, ਮਹਾਰਾਜ ਤੁਸੀਂ ਆਓ ਮੇਰੇ ਕੋਲੇ। ਉਹ ਕਹਿੰਦੀ ਵੀ ਜਿਹਤੇ ਸਾਨੂੰ ਬਿਨਾਂ ਦੇਖੇ ਭਰੋਸਾ ਕਰੀਏ ਅਸੀਂ। ਉਹ ਕਹਿੰਦਾ, ਮਹਾਰਾਜ ਤੁਸੀਂ ਆਓ ਮੇਰੇ ਕੋਲੇ। ਤਾਂ ਉਹ ਜਦੋਂ ਆਇਆ ਰਾਜਾ, ਉਹਨੂੰ ਉਹਦੇ ਹੌਲੀ ਕੁ ਦੇਣੇ ਉਹਦੇ ਕੰਨ 'ਚ ਦੱਸਣ ਲੱਗ ਗਿਆ, ਕਹਿੰਦਾ ਮਹਾਰਾਜ ਮੈਂ ਤਾਂ ਆਹ ਗੱਲ ਸੁਣਾਊਂਗਾ ਹੁਣ ਵੀ ਤੁਸੀਂ ਮੇਰਾ ਜੋੜਾ ਉਤਾਰ ਕੇ ਮੇਰੇ ਪੈਰ ਧੋਤੇ ਅਤੇ ਮੇਰੇ ਪੈਰਾਂ ਨੂੰ ਚੁੰਮਿਆ। ਰਾਜਾ ਕਹਿੰਦਾ, ਰਾਜਾ ਹੈਰਾਨ ਹੋ ਗਿਆ ਵੀ ਹੈਂ, ਇਹਦਾ ਮਤਲਬ ਇਹਨੇ ਮੈਨੂੰ ਪਛਾਣ ਲਿਆ ਸੀ ਵੀ ਮੈਂ ਮੈਂ ਰਾਜਾ ਉਹ। ਤਾਂ ਉਹ ਕਹਿੰਦਾ ਵੀ ਨਹੀਂ, ਇਹ ਗੱਲ ਨਾ ਕਰੀਂ, ਤੂੰ ਚੁੱਪ ਕਰ ਜਾ, ਵੀ ਇਹ ਗੱਲ ਨਹੀਂ ਕਿਸੇ ਨੂੰ ਪਤਾ ਲੱਗਣੀ ਚਾਹੀਦੀ। ਰਾਜਾ ਜਾ ਕੇ ਕਹਿਣ ਲੱਗਿਆ ਆਪਦੀ ਕੁੜੀ ਨੂੰ, ਕਹਿੰਦਾ ਵੀ ਦੇਖ, ਇਹਨੇ ਤੇਰੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰੀਆਂ ਨੇ, ਹੁਣ ਤੈਨੂੰ ਇਹਦੇ ਨਾਲ ਵਿਆਹ ਕਰਾਉਣਾ ਪਊ, ਜੇ ਨਹੀਂ ਵਿਆਹ ਕਰਾਵੇਂਗੀ ਮੈਂ ਤੈਨੂੰ ਗੋਲੀ ਮਾਰੂੰਗਾ। ਭਾਈ ਹੁਣ ਕੁੜੀ ਡਰ ਗਈ। ਡਰੀ ਹੋਈ ਹੁਣ ਉਹ ਸੋਚਦੀ ਹੈ ਵੀ ਇਹੋ ਜਿਹਾ ਇਹਨੇ ਕੀ ਮੇਰੇ ਪਿਓ ਦੇ ਕੰਨ 'ਚ ਕਹਿ ਤਾ ਵੀ ਇਹਨੇ ਤਾਂ ਮੈਨੂੰ ਵੀ ਜਿੱਤ ਲਿਆ, ਮੇਰੇ ਪਿਓ ਨੂੰ ਵੀ ਜਿੱਤ ਲਿਆ, ਵੀ ਇਹਦਾ ਮਤਲਬ ਬੰਦਾ ਤਾਂ ਸਿਆਣਾ ਔਰ ਸਮਝਦਾਰ ਹੈ। ਤਾਂ ਹੁਣ ਉਹ ਮੰਨ ਗਈ ਵਿਆਹ ਨੂੰ। ਤਾਂ ਉਹ ਕਹਿੰਦਾ ਵੀ ਮੈਂ ਮੇਰੀ ਮਾਂ ਤੋਂ ਬਿਨਾਂ ਵਿਆਹ ਨਹੀਂ ਕਰਾਉਂਦਾ। ਤਾਂ ਰਾਜੇ ਨੇ ਸਿਪਾਹੀ ਰਥ ਦੇ ਕੇ ਸਿਪਾਹੀ ਭੇਜੇ ਉਹਦੀ ਮਾਂ ਨੂੰ ਲੈਣ ਵਾਸਤੇ। ਹੁਣ ਉਹਦੀ ਮਾਂ ਨੂੰ ਲਿਆਏ, ਲਿਆ ਕੇ ਫਿਰ ਉਹਨਾਂ ਨੇ, ਰਾਜੇ ਨੇ ਉਹਦਾ ਆਪਦੀ ਧੀ ਦਾ ਉਹਦੇ ਨਾਲ, ਘੁਮਿਆਰ ਨਾਲ ਵਿਆਹ ਕਰਕੇ ਮਹਿਲ 'ਚ ਉਹਨੂੰ ਕਹਿੰਦਾ ਵੀ ਹੁਣ ਤੁਸੀਂ ਮਹਿਲ ਇੱਥੇ ਹੀ ਰਹੋ, ਆਪਦੀ ਮਾਂ ਨੂੰ ਵੀ ਇੱਥੇ ਹੀ ਰੱਖ, ਵੀ ਤੂੰ ਰਾਜ ਭਾਗ ਕਰ ਸਾਰਾ। ਉਹਨੂੰ ਭਾਈ ਉਹਨੇ ਤਿਲਕ ਲਾ ਤਾ ਵੀ ਅੱਜ ਤੋਂ ਬਾਅਦ ਤੁਸੀਂ ਮੇਰੀ ਜਗ੍ਹਾ 'ਤੇ ਇਹ ਹੈ ਰਾਜਾ, ਵੀ ਮੈਂ ਹੁਣ ਆਰਾਮ ਕਰੂੰਗਾ, ਇਹ ਰਾਜਾ ਰਾਣੀ ਨੇ। ਸੋ ਕਹੀ ਜੀ ਲੱਗੀ ਜੀ ਤੁਹਾਨੂੰ ਬਾਤ, ਕੀਮਤੀ ਵਿਚਾਰ ਜ਼ਰੂਰ ਦਿਆ ਕਰੋ।
ਮੈਨੂੰ ਹੌਸਲਾ ਮਿਲ ਜਾਂਦਾ, ਹੋਰ ਤਾਂ ਕੀ ਹੁੰਦਾ। ਸੋ ਮੈਨੂੰ ਉਡੀਕ ਰਹੂਗੀ, ਕਿੱਥੋਂ ਕਿਹੜੇ ਸ਼ਹਿਰ ਪਿੰਡ ਤੋਂ ਦੇਖਦੇ ਹੋ ਇਹ ਲਿਖਿਆ ਕਰੋ ਅਤੇ ਨਾਲ ਆਪਦਾ ਵਿਚਾਰ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਗੱਲਬਾਤ ਕਿਵੇਂ ਦੀ ਲੱਗੀ। ਕੋਈ ਸੁਝਾਅ ਦੇਣਾ ਹੁੰਦਾ ਉਹ ਦਿਆ ਕਰੋ। ਕੋਈ ਤੁਹਾਡੇ ਕੋਲ ਬਾਤ ਹੋਵੇ, ਕਹਾਣੀ ਹੋਵੇ ਤਾਂ ਉਹ ਮੈਨੂੰ ਭੇਜ ਸਕਦੇ ਹੋ ਤੁਸੀਂ ਕਮੈਂਟਸ ਦੇ ਵਿੱਚ, ਉਹ ਮੈਂ ਜ਼ਰੂਰ ਸੁਣਾਉਂਗੀ। ਸੋ ਸਤਿ ਸ੍ਰੀ ਅਕਾਲ ਜੀ।